ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮੱਲਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਜੈਤੋ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇਹ ਮੱਝ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਆ ਉਹ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਸੇਵਕ ਸਿੰਘ ਆ।
ਸੇਵਕ ਸਿੰਘ। ਬਾਈ ਸੇਵਕ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਛਿਹੱਤਰ ਉਣਹੱਤਰ ਇੱਕ ਸੌ ਅਠਾਹਠ।
ਚੁਰਾਨਵੇਂ ਇੱਕ ਸੌ ਛਿਹੱਤਰ ਉਣਹੱਤਰ ਇੱਕ ਸੌ ਅਠਾਹਠ।
ਹਾਂਜੀ।
ਇਹ ਮੱਝ ਫਿਰ ਆਪਣੇ ਘਰ ਦੀ ਆ ਬਾਈ?
ਹਾਂਜੀ, ਮੱਝ ਘਰ ਦੀ, ਤੀਜੇ ਸੂਏ ਸੂਗੀ ਇਹ ਹੁਣ।
ਤੀਜੇ ਸੂਏ ਸੂਈ ਸੂਗੀ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ?
ਇਹ ਇਹਦਾ ਹਫਤਾ ਪਿਆ ਜੀ।
ਇੱਕ ਹਫਤਾ।
ਹਾਂਜੀ।
ਤੇ ਬਾਈ, ਪੀਕ ਲੈਵਲ ਤੇ ਤੁਹਾਡੇ ਕੋਲ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਇਹਨੇ ਦੁੱਧ ਜੀ ਸੋਲਾਂ ਲੀਟਰ ਤੋਂ ਲੈ ਕੇ ਅਠਾਰਾਂ ਲੀਟਰ ਤੱਕ, ਚੰਗੀ ਸੇਵਾ ਹੋ ਜੇ ਤਾਂ ਅਠਾਰਾਂ ਲੀਟਰ ਵੀ ਕੱਢ ਦਿੰਦੀ, ਸਤਾਰਾਂ ਅਠਾਰਾਂ ਲੀਟਰ ਆਮ ਕੱਢਦੀ ਹੈ ਦੁੱਧ।
ਤੇ ਆਮ ਸੇਵਾ ਤੇ ਪੱਠਿਆਂ ਦੇ ਸੋਲਾਂ ਕਿਲੋ ਕੱਢ ਦਿੰਦੀ।
ਪੱਠਿਆਂ ਦੇ ਸੋਲਾਂ ਕਿਲੋ ਕੱਢਦੀ ਹੈ।
ਠੀਕ ਹੈ। ਤੇ ਹਫਤਾ ਸੂਣ ਚ ਬਾਕੀ। ਤੇ ਸੀਮਨ ਬਾਈ ਕਿਹੜਾ ਲੱਗਿਆ ਇਹਦੇ?
ਸੀਮਨ ਦੇ ਯੁਵਰਾਜ ਦਾ ਭਰਾ ਹੈ ਜੀ।
ਯੁਵਰਾਜ ਦੇ ਸੀਮਨ ਤੋਂ ਗੱਭਣ। ਤੇ ਮੱਝ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਦੇਖ ਸਕਦੇ ਆ ਬਹੁਤ ਵੱਡੇ ਢਾਂਚੇ ਦੀ ਆ, ਬਾਡੀ ਬਣਤਰ ਬਹੁਤ ਚੰਗਾ, ਪਿੱਠ ਪੁੜਾ ਤੁਸੀਂ ਦੇਖ ਸਕਦੇ ਆ, ਬਹੁਤ ਬਾਈ ਦੀ ਸੇਵਾ ਚੰਗੀ ਆ। ਤੇ ਹੋਰ ਵੀ ਜਿਹੜੇ ਪਸ਼ੂ ਆ ਬਾਈ ਦੇ, ਥਣਾਂ ਦਾ ਸਾਈਜ਼ ਗਿਆ ਦੋਸਤੋ ਬਹੁਤ ਚੰਗਾ, ਤੁਸੀਂ ਦੇਖ ਸਕਦੇ ਹੋ, ਨੇੜੇ ਕਰਕੇ ਤੁਹਾਨੂੰ ਦਿਖਾਉਣੇ ਆ। ਬਹੁਤ ਮੋਟਾ ਮੋਟਾ ਥਣ ਲੱਗਿਆ ਤੇ ਮੁੱਠੀ ਦੀ ਚੁਆਈ ਵਾਲਾ। ਇਹ ਬਾਈ ਦੇ ਦੱਸਣ ਮੁਤਾਬਕ ਬਾਈ ਆਂਦਾ ਵੀ ਬੂਰੀ ਦੇ ਪੇਟੋਂ ਇਹ ਪੈਦਾ ਹੋਈ ਆ ਤੇ ਪੈਰ ਇਹਦੇ ਥੋੜੇ ਥੋੜੇ ਰੋਸ਼ੇ ਪੈਂਦੇ ਆ, ਦੇਖ ਸਕਦੇ ਆ ਤੁਸੀਂ, ਮਾੜੇ ਮਾੜੇ ਬੂਰੇ ਪੈਰਾਂ ਤੋਂ ਦਿਖਾਈ ਦਿੰਦੀ ਆ। ਥਣ ਬਹੁਤ ਚੰਗਾ ਲੱਗਿਆ, ਸੇਮ ਸਾਈਜ਼ ਆ ਦੋਨਾਂ ਪਾਸਿਆਂ ਤੋਂ, ਵਿਰਲ ਵੀ ਚੰਗੀ ਆ ਤੇ ਮੋਟਾ ਮੋਟਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ। ਗੁਲਾਬੀ ਰੰਗ ਦਾ ਹਵਾਨਾ ਦੋਸਤੋ ਤੇ ਕੱਦ ਕਾਠ ਬਹੁਤ ਆ ਤੇ ਰਾਜੀ ਪਲੀ ਤੁਸੀਂ ਆਪ ਹੀ ਦੇਖੋਗੇ ਜਦੋਂ ਤੁਰੂਗੀ, ਹਵਾਨੇ ਦੀ ਜੱਜਮੈਂਟ ਵੀ ਤੁਹਾਨੂੰ ਹੋ ਜਾਣੀ ਆ। ਤੇ ਅਠਾਰਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਚੰਗੀ ਸੇਵਾ ਨਾਲ ਇਹ ਦੁੱਧ ਕੱਢ ਦਿੰਦੀ ਆ ਤੇ ਤੋਰ ਕੇ ਤੁਹਾਨੂੰ ਇਹ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਥੋੜਾ ਜਿਹਾ ਡਰਦੀ ਆ ਦੋਸਤੋ ਮੈਥੋਂ, ਕਿਉਂਕਿ ਓਪਰਾ ਬੰਦਾ ਘਰਾਂ 'ਚ ਅੱਜ ਕੱਲ੍ਹ ਆਉਂਦਾ ਨਹੀਂ ਕੋਈ।
ਬਹੁਤ ਵੱਡਾ ਹਵਾਨਾ ਦੋਸਤੋ ਇਹਨੇ ਤਿਆਰ ਕਰਨਾ। ਢਿੱਲ ਬਹੁਤ ਪਈ ਆ ਹਜੇ। ਲਓ ਵੀ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ, ਮੈਥੋਂ ਥੋੜ੍ਹਾ ਜਿਹਾ ਘਬਰਾਉਂਦੀ ਆ, ਇਸ ਕਰਕੇ ਤੋਰ ਕੇ ਤੁਹਾਨੂੰ ਦਿਖਾਤੀ ਆ। ਅੰਦਾਜ਼ਾ ਤੁਸੀਂ ਲਾਉਣਾ, ਦੇਖ ਸਕਦੇ ਹੋ ਬਹੁਤ ਪੱਧਰ ਹਵਾਨੇ ਦੀ ਆ ਤੇ ਵੱਡਾ ਹਵਾਨਾ ਇਹਨੇ ਤਿਆਰ ਕਰ ਜਾਣਾ। ਦੇਖ ਸਕਦੇ ਹੋ ਦੋਸਤੋ, ਹਵਾਨਾ ਬਹੁਤ ਵੱਡਾ ਤੇ ਸੱਤ ਦਿਨ ਸੂਣ ਚ ਬਾਕੀ ਆ। ਬਾਈ ਜੀ, ਕੀ ਮੁੱਲ ਕੀਤਾ ਇਹਦਾ?
ਇਹ ਡੇਢ ਲੱਖ ਜੀ।
ਡੇਢ ਲੱਖ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਬਾਈ?
ਕਰਾਂਗੇ ਜੀ ਜਿੰਨਾ ਕੁ ਹੋਇਆ।
ਠੀਕ ਹੈ। ਲਓ ਵੀ ਮਿੱਤਰੋ, ਡੇਢ ਲੱਖ ਰੁਪਈਆ ਬਾਈ ਨੇ ਮੁੱਲ ਕੀਤਾ ਹੈ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਮਾਣ ਤਾਨ ਤੁਹਾਡਾ ਜ਼ਰੂਰ ਇਹਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਮੱਝ ਪਸੰਦ ਆ ਤਾਂ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।